ਉਹ ਕੁੜੀਆਂ ਹੋਰ ਹੁੰਦੀਆਂ ਹੋਣਗੀਆਂ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਡਰ ਜਾਂਦੀਆਂ। ਮੈਂ ਭੁੱਖੇ ਰਹਿ ਕੇ ਵੀ ਦਿਨ ਕੱਟੇ ਆ ਜੀ, ਮੈਂ ਸਭ ਕੁਛ ਝੱਲਿਆ, ਕਿਉਂਕਿ ਜਦੋਂ ਮੈਂ ਘਰੋਂ ਕਦਮ ਹੀ ਚੱਕ ਲਿਆ ਸੀ, ਮੈਂ ਘਰਦਿਆਂ ਤੋਂ ਥੋੜ੍ਹਾ ਨਾ ਸਪੋਰਟ ਲੈਣੀ ਸੀ, ਵੀ ਘਰਦਿਆਂ ਨੂੰ ਥੋੜ੍ਹਾ ਨਾ ਕਹਿਣਾ ਸੀ ਪੈਸੇ ਪਾ ਦਿਓ ਅਕਾਊਂਟ 'ਚ।
ਹੂੰ। ਹੂੰ।
ਜਦੋਂ ਘਰਦਿਆਂ ਨੇ ਕਹਿਣਾ ਤੂੰ ਆਪਣੀ ਮਰਜ਼ੀ ਨਾਲ ਘਰ ਛੱਡਿਆ, ਅਸੀਂ ਥੋੜ੍ਹਾ ਨਾ ਪਾਵਾਂਗੇ, ਮੈਨੂੰ ਜਵਾਬ ਤਾਂ ਇਹੀ ਮਿਲਣਾ ਸੀ।
ਹੂੰ।
ਥੋੜ੍ਹੀ ਜਿਹੀ ਹਿੰਮਤ ਹੋਣੀ ਚਾਹੀਦੀ ਆ, ਸਾਰਾ ਕੁਛ ਇੱਕ ਦਿਨ 'ਚ ਨਹੀਂ ਮਿਲ ਜਾਂਦਾ। ਲੋਕੀ ਕਹਿ ਦਿੰਦੇ ਆ ਨਾ, ਹੁਣ ਲੋਕਾਂ ਨੇ ਤਾਂ ਇਹ ਕਹਿ ਦੇਣਾ ਵੀ ਤੁਹਾਡੀ ਕਿਸਮਤ ਸਾਥ ਦੇਗੀ, ਤੁਸੀਂ ਤਾਂ ਕਰ ਲਿਆ। ਕਿਸਮਤ ਉਹਨੂੰ ਕਹਿੰਦੇ ਜਿਹੜੀ ਤੁਹਾਡੀ ਰਾਤੋਂ ਰਾਤ ਬਣ ਜਾਏ, ਉਹ ਕਿਸਮਤ ਨਹੀਂ ਹੁੰਦੀ। ਜਿੱਥੇ ਤੁਸੀਂ 10 ਸਾਲ ਧੱਕੇ ਖਾਧੇ, 15 ਸਾਲ, 20 ਸਾਲ ਧੱਕੇ ਖਾਧੇ, ਉਹਨੂੰ ਕਿਸਮਤ ਨਹੀਂ ਕਿਹਾ ਜਾਂਦਾ, ਉਹਨੂੰ ਮਿਹਨਤ ਕਿਹਾ ਜਾਂਦਾ।
ਹੂੰ।
ਹਾਂਜੀ।
ਅੱਛਾ, ਇਹ ਇੰਨੀ ਹਿੰਮਤ ਲੈ ਕੇ ਕਿੱਥੋਂ ਆਉਂਦੇ ਹੋ ਨਾ? ਵੀ ਇੱਕ ਤਾਂ ਤੁਸੀਂ ਬੇਬਾਕੀ ਦੇ ਨਾਲ ਬੋਲਦੇ ਹੋ ਨਾ, ਵੀ ਜੋ ਹੈਗਾ ਮਨ ਦੇ ਵਿੱਚ ਬੋਲ ਦੇਣਾ ਵਾ, ਫਿਰ ਉਸ ਤੋਂ ਬਾਅਦ ਇੰਨੀ ਪਾਵਰ ਰੱਖਣੀ ਕਿ ਪੋਜ਼ੀਟਿਵ ਵੀ ਰਹਿਣਾ ਹੈ, ਕੰਮ ਵੀ ਕਰਨਾ ਆ, ਇੰਨਾ ਕੁਛ ਕਿਵੇਂ?
ਦੇਖੋ ਜੀ, ਮੇਰੇ ਕੋਲ ਹੁਣ ਇੰਨੇ ਬੰਦੇ ਕੰਮ ਕਰਦੇ ਆ, ਘੱਟੋ ਘੱਟ 10-15 ਜਾਣੇ ਕੰਮ ਹੋਣਗੇ। ਮੈਂ ਤਾਂ ਇਹਨਾਂ ਨੂੰ ਵੀ ਸਮਝਾਇਆ ਵੀ ਤੁਸੀਂ ਆਪਣਾ ਕੁਛ ਸਿੱਖ ਕੇ ਕਿਤੇ ਵੀ, ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਮੇਰੀ ਰੋਜੀ 'ਚ ਨਾ ਕੱਲ੍ਹ ਨੂੰ ਲੱਤ ਮਾਰ ਦਿਓ, ਵੀ ਤੁਹਾਨੂੰ ਮੈਂ ਇੰਨਾ ਹੁਨਰ ਦੇਤਾ, ਕੱਲ੍ਹ ਨੂੰ ਤੁਸੀਂ ਆਪਣੇ ਕਿਸੇ ਵੀ ਸ਼ਹਿਰ 'ਚ ਜਾ ਕੇ ਆਪਣਾ ਬਿਜ਼ਨਸ ਸੈੱਟ ਕਰ ਸਕਦੇ ਹੋ।
ਹੂੰ। ਹੂੰ।
ਹੁਣ ਮੈਨੂੰ ਕਈ ਥਾਵਾਂ ਤੋਂ ਫੋਨ ਆਇਆ, ਬਰਨਾਲੇ 2 ਫੈਕਟਰੀਆਂ ਖੁੱਲ੍ਹੀਆਂ ਜੀ, ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਖੋਲ੍ਹੀਆਂ ਫੈਕਟਰੀਆਂ। ਮੇਰੇ ਕੋਲ ਨੰਬਰ ਆ, ਬਕਾਇਦਾ ਉਹਨਾਂ ਦੇ ਮੈਸੇਜ ਆ ਮੇਰੇ ਕੋਲੇ।
ਹੂੰ।
ਬਰਨਾਲੇ ਖੁੱਲ੍ਹੀਆਂ ਨੇ, ਕਿਸੇ ਨੇ ਚੰਡੀਗੜ੍ਹ ਸਟਾਰਟ ਕਰਨਾ ਵਾ, ਸ਼੍ਰੀ ਮੁਕਤਸਰ ਸਾਹਿਬ ਕਰਨਾ ਜੀ।
ਹੂੰ।
ਮੈਨੂੰ ਖੁਸ਼ੀ ਮਿਲਦੀ ਹੈ ਵੀ ਕੋਈ ਮੇਰੀ ਵੀਡੀਓ ਦੇਖ ਕੇ ਕੋਈ ਕੰਮ ਕਰ ਰਿਹਾ, ਮੇਰੇ ਲਈ ਤਾਂ ਇੰਨਾ ਹੀ ਬਹੁਤ ਹੁੰਦਾ ਕਿ ਹਾਂ ਕੋਈ ਆਪਾਂ ਨੂੰ ਦੇਖ ਕੇ ਮੋਟੀਵੇਟ ਹੋ ਰਿਹਾ।
ਹੂੰ।
ਬਸ ਮੈਂ ਤਾਂ ਇਹੀ ਸਾਰਿਆਂ ਨੂੰ ਵੀ ਆਪਾਂ ਤਾਂ ਸਹੀ ਸਲਾਹ ਦੇਈਦੀ ਆ। ਹੁਣ ਆਹ ਬੱਚੇ ਆ ਜਿਹੜੇ ਕੰਮ ਕਰਦੇ, ਕੋਈ ਨਸ਼ਾ ਕਰਦਾ, ਕੋਈ ਸੜਕ ਬਣਾਉਣ ਜਾਂਦਾ ਸੀ, ਕੋਈ ਕੁਛ ਕਰਦਾ ਸੀ। ਮੈਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਆ ਕੇ ਆਪਣਾ ਕੋਈ ਸਕਿੱਲ ਸਿੱਖੋ, ਕੱਲ੍ਹ ਨੂੰ ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਸਕੋ, ਵੀ ਉਹ ਚੀਜ਼ਾਂ ਸਿੱਖਣ 'ਚ ਫਾਇਦਾ। ਹੁਣ ਤੁਸੀਂ ਜਿਹੜੀ ਲਾਈਨ 'ਚ ਤੁਸੀਂ ਜਾਂਦੇ ਸੜਕਾਂ ਬਣਾਉਣਾ, ਇਹ ਕੋਈ ਬਿਜ਼ਨਸ ਥੋੜ੍ਹਾ ਨਾ, ਇਹ ਤਾਂ ਤੁਸੀਂ ਦਿਹਾੜੀ ਕਰ ਰਹੇ ਹੋ।
ਹੂੰ। ਹੂੰ।
ਹੁਣ ਸਾਨੂੰ ਕਈ ਕਹਿੰਦੇ ਤੁਸੀਂ ਬੱਚਿਆਂ ਤੋਂ ਕੰਮ ਕਰਾਉਂਦੇ ਹੋ, ਅਸੀਂ ਬੱਚਿਆਂ ਤੋਂ ਕੰਮ ਨਹੀਂ ਕਰਾਉਂਦੇ ਜੀ। ਸਾਡੇ ਕੋਲ ਅਸੀਂ ਕਮਿਸ਼ਨ 'ਤੇ ਕੰਮ ਕਰਾਉਂਦੇ ਹਾਂ, ਕਿਸੇ ਨੂੰ ਅਸੀਂ ਦਿਹਾੜੀ ਨਹੀਂ ਦਿੰਦੇ।
ਹੂੰ।
ਕੋਈ ਜਿੰਨਾ ਕੰਮ ਕਰੇਗਾ ਅਗਲਾ ਉਨਾ ਹੀ ਆਪਣੇ ਪੈਸੇ ਲੈ ਜਾਂਦਾ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਜੀ।
ਹੂੰ। ਅੱਛਾ, ਸਿਖਾ ਰਹੇ ਹੋ ਮਤਲਬ ਉਹਨਾਂ ਨੂੰ ਇਹ ਚੀਜ਼?
ਹਾਂ, ਸਿੱਖ ਵੀ ਰਹੇ ਨੇ ਜੀ, ਸਿੱਖ ਵੀ ਰਹੇ ਨੇ, ਕੱਲ੍ਹ ਨੂੰ ਆਪਣਾ ਵੀ ਕਰ ਸਕਦੇ ਨੇ ਅਤੇ ਅਸੀਂ ਪੈਸੇ ਵੀ ਦਿੰਦੇ ਹਾਂ ਨਾਲ। ਅਸੀਂ ਫ੍ਰੀ 'ਚ ਕਿਸੇ ਤੋਂ ਵੀ ਨਹੀਂ ਕਰਾਉਂਦੇ।
ਹੂੰ।
ਸਾਡੇ ਕੋਲ ਕੋਈ ਇੱਕ ਦਿਨ ਵੀ ਕੰਮ ਕਰਕੇ ਜਾਂਦਾ ਜੀ, ਅਸੀਂ ਇੱਕ ਦਿਨ ਦੇ ਵੀ ਪੈਸੇ ਦਿੰਦੇ ਹਾਂ ਉਹਨਾਂ ਨੂੰ।
ਹੂੰ।
ਹਾਂਜੀ।
ਵੀ ਅੱਛਾ, ਵੀ ਮਤਲਬ ਤੁਸੀਂ ਆਓ ਸਾਡੇ ਕੋਲ ਕੰਮ ਕਰਕੇ ਦੇਖੋ, ਜੇ ਮਨ ਕੀਤਾ ਤਾਂ ਅਸੀਂ ਤੁਹਾਨੂੰ ਹੋਰ ਸਿਖਾਵਾਂਗੇ ਵੀ ਕੀ ਚੀਜ਼ ਕਰੀ ਜਾਂਦੀ।
ਕਈ ਦੁਕਾਨਾਂ ਵਾਲੇ ਹੁੰਦੇ ਆ ਨਾ ਵੀ ਕੱਲ੍ਹ ਪਹਿਲਾਂ ਕੰਮ ਸਿੱਖੋ ਜੀ, 2 ਮਹੀਨੇ ਉੱਦਾਂ ਹੀ ਲਵਾ ਲੈਂਦੇ ਆ। ਸਾਡੇ ਕੋਲ ਤਾਂ ਕੋਈ ਇੱਕ ਦਿਨ ਵੀ ਆ ਕੇ ਕਰਦਾ, ਕੋਈ 50 ਦਾ ਕਰੇ ਚਾਹੇ ਕੋਈ 100 ਦਾ ਕਰੇ, ਅਸੀਂ ਉਹਨਾਂ ਨੂੰ ਵੀ ਪੈਸੇ ਦਿੰਦੇ ਹਾਂ ਵੀ ਭਾਈ ਕਿਸੇ ਦੀ ਮਿਹਨਤ, ਕਿਸੇ ਦਾ ਹੱਕ ਨਹੀਂ ਰੱਖਣਾ ਵੀ, ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਨੇ, ਕਿਉਂਕਿ ਮੈਂ ਵੀ ਪਹਿਲਾਂ ਬਹੁਤ ਕੁਛ ਸਟਰਗਲ ਕੀਤਾ।
ਹੂੰ।
ਮਤਲਬ ਦੇਖੋ ਜੀ, ਅਚਾਰ ਫੈਕਟਰੀ 'ਚ ਕੰਮ ਕੀਤਾ, ਗਲਾਸ ਫੈਕਟਰੀ 'ਚ ਕੰਮ ਕੀਤਾ, ਬੋਤਲ ਧੋਣ ਦਾ ਕੰਮ ਕੀਤਾ। ਮਤਲਬ ਮੈਂ ਕਿਤੇ 15 ਦਿਨ ਲਾ ਦੇਣੇ, 10 ਦਿਨ ਲਾ ਦੇਣੇ, ਮੈਂ ਨਹੀਂ ਪੈਸੇ ਲਏ ਆਪਣੇ। ਹੁਣ ਮੈਂ 15-15 ਦਿਨਾਂ ਦੇ ਥੋੜ੍ਹਾ ਨਾ ਪੈਸੇ ਮੰਗਣੇ ਸੀ, ਪਰ ਮੈਨੂੰ ਮਹਿਸੂਸ ਹੁੰਦਾ ਨਾ ਯਾਰ, ਮੈਂ ਉਸ ਟਾਈਮ 'ਤੇ ਤਾਂ ਮੈਨੂੰ ਮਹਿਸੂਸ ਹੁੰਦਾ ਸੀ ਨਾ ਵੀ ਜੇ ਮੈਨੂੰ 15 ਦਿਨਾਂ ਦੇ ਪੈਸੇ ਮਿਲਦੇ।
ਹੂੰ।
ਉਹ ਚੀਜ਼ਾਂ ਨੂੰ ਦੇਖ ਕੇ ਵੀ ਮੈਂ ਕਿਸੇ ਕੋਈ ਬੱਚਾ ਮੇਰੇ ਕੋਲ ਇੱਕ ਦਿਨ ਵੀ ਕੰਮ ਕਰਨ ਆਉਂਦਾ, ਮੈਂ ਉਹਨਾਂ ਨੂੰ ਵੀ ਉਸ ਚੀਜ਼ ਦੇ ਪੈਸੇ ਦਿੱਤੇ ਆ ਜੀ।
ਅੱਛਾ, ਬੋਤਲਾਂ ਧੋਣ ਦੇ ਵੀ ਤੁਸੀਂ ਕੰਮ ਕੀਤਾ ਵਾ ਹੈਂ, ਉਹ ਕਿੰਨਾ ਚਿਰ ਕੀਤਾ?
ਮੈਂ ਬਸ ਜੀ ਕਿਤੇ 10 ਦਿਨ 15 ਦਿਨ ਲਾਏ, ਮੈਨੂੰ ਲੱਗਦਾ ਮੈਂ ਕਿਤੇ ਮਹੀਨਾ ਲਾਇਆ ਹੀ ਨਹੀਂ ਹੋਣਾ। ਐਂਡ 'ਤੇ ਮੈਨੂੰ ਇਹੀ ਸੀਗਾ ਕਿ ਮੈਂ ਤਾਂ ਬਿਜ਼ਨਸ ਕਰਨਾ, ਇਹ ਚੀਜ਼ਾਂ 'ਚ ਮੇਰਾ ਬਿਜ਼ਨਸ ਮੈਨੂੰ ਦਿਖ ਨਹੀਂ ਰਿਹਾ ਸੀਗਾ।
ਹੂੰ।
ਮੈਂ ਅਚਾਰ ਫੈਕਟਰੀ 'ਚ ਵੀ ਕੀਤਾ ਜੀ, ਬੋਤਲਾਂ ਧੋਣ ਦਾ ਕੰਮ ਵੀ ਕੀਤਾ। ਕੱਚ ਖੁੱਭ ਜਾਂਦਾ ਸੀ ਜੀ। ਹੁਣ ਦੇਖੋ ਸਟਾਰਟਿੰਗ 'ਤੇ ਬੰਦਾ ਜਾਂਦਾ, ਬੋਤਲਾਂ ਧੋਂਦੇ ਧੋਂਦੇ ਕੱਚ ਬੋਤਲ ਟੁੱਟ ਜਾਣੀ, ਹੱਥ 'ਚ ਕੱਚ ਖੁੱਭ ਜਾਣਾ।
ਹੂੰ।
ਉਹਨਾਂ ਨੇ ਤੁਹਾਨੂੰ ਇਹ ਥੋੜ੍ਹਾ ਨਾ ਕਹਿਣਾ ਤੁਹਾਡਾ ਹੱਥ ਆਹ ਕੱਚ ਖੁੱਭ ਗਿਆ ਜੀ, ਆ ਜਾਓ ਇੱਧਰ ਤੁਹਾਡੇ ਮੱਲਮ ਪੱਟੀ ਕਰ ਦਈਏ।
ਹੂੰ।
ਉਹਨਾਂ ਦੇ ਉੱਤੋਂ ਦੀ ਬੋਤਲ ਟੁੱਟਣ ਦੇ ਵੀ ਪੈਸੇ ਕੱਟ ਲੈਣੇ ਹੁੰਦੇ ਸੀਗੇ, ਇੱਦਾਂ ਦੇ ਵੀ।
ਅੱਛਾ, ਐਵੇਂ ਵੀ ਹੁੰਦਾ ਸੀ।
ਹਾਂਜੀ, ਇਹ ਚੀਜ਼ਾਂ ਵੀ ਫੇਸ ਕੀਤੀਆਂ ਨੇ।
ਵੀ ਬਸ ਬੈਂਡਡ ਦੇ ਦੇਣੀ ਵੀ ਆਹ ਹੱਥ ਤੇ ਲਾ ਲਓ, ਜਿਹੜੀ ਬੋਤਲ ਟੁੱਟੀ ਉਹਦੇ ਪੈਸੇ ਕੱਟੇ ਗਏ ਬਸ।
ਵੀ ਕੰਮ ਫੇਰ ਵੀ ਕਰਨਾ ਹੈ।
ਹਾਂਜੀ, ਕੰਮ ਫਿਰ ਵੀ ਕਰਨਾ ਉਹਨਾਂ ਨੇ, ਤੁਹਾਨੂੰ ਇਹ ਨਹੀਂ ਕਹਿਣਾ ਤੁਸੀਂ ਘਰੇ ਚਲੇ ਜਾਓ, ਤੁਹਾਨੂੰ ਫਿਰ ਵੀ ਕਰਨਾ ਪੈਣਾ। ਇਹ ਨਹੀਂ ਮੇਰੇ ਇਕੱਲੇ ਨਾਲ, ਤਾਂ ਬਹੁਤ ਕੁੜੀਆਂ ਸੀ, ਸਭ ਨਾਲ ਹੀ ਹੁੰਦਾ ਸੀਗਾ। ਜਿਹੜੇ ਜਿਹੜੇ 6-6 ਮਹੀਨੇ ਤੋਂ ਵੀ ਕੰਮ ਕਰ ਰਹੇ ਸੀ ਉਹਨਾਂ ਨਾਲ ਵੀ ਹੁੰਦਾ ਸੀ। ਚਲੋ ਮੈਂ ਤਾਂ 15-20 ਦਿਨ ਕੀਤਾ ਹੋਣਾ, ਜਿਹੜੇ ਕਰ ਰਹੇ ਸੀ ਉਹਨਾਂ ਦੇ ਵੀ ਜੇ ਟੁੱਟ ਜਾਂਦੀ ਸੀ, ਸਭ ਨਾਲ ਹੀ ਇਦਾਂ ਹੀ ਹੁੰਦਾ ਸੀ। ਤੁਹਾਨੂੰ ਬੈਂਡਡ ਦੇ ਦਿੱਤੀ ਜਾਂਦੀ ਸੀ, ਉਹ ਤੁਸੀਂ ਹੱਥ ਤੇ ਲਾ ਕੇ ਤੁਹਾਨੂੰ ਫਿਰ ਕੰਮ ਕਰਨਾ ਪੈਂਦਾ ਸੀਗਾ। ਹਾਂਜੀ।
ਤੇ ਉਹਦੇ ਵਿੱਚ ਇਕੱਲੇ ਪੰਜਾਬ ਦੇ ਹੀ ਹੁੰਦੇ ਸੀ ਵਸਨੀਕ ਜਾਂ ਉਹ ਸਿਰਸਾ ਦੀ ਵੀ ਗੱਲ ਕਰਦੇ ਵੀ ਸਿਰਸਾ ਦੇ ਵਿੱਚ ਸੀਗੇ ਤੁਸੀਂ ਮੇਰੇ ਖਿਆਲ?
ਦੇਖੋ ਜੀ, ਹਰਿਆਣੇ 'ਚ ਕੀਤਾ ਜੀ ਮੈਂ ਸਾਰਾ ਕੰਮ, ਜੋ ਵੀ ਕੀਤਾ ਮੈਂ ਹਰਿਆਣੇ 'ਚ ਹੀ ਕੀਤਾ ਜੀ।
ਅੱਛਾ, ਪੰਜਾਬ ਤਾਂ ਨਹੀਂ ਰਹੇ ਵੀ ਇੱਥੇ ਲੱਭ ਨਾ ਲੈਣ ਕਿਤੇ।
ਮੈਨੂੰ ਇਹ ਸੀ ਮੇਰੇ ਘਰਦਿਆਂ ਨੇ ਲੱਭ ਲੈਣਾ ਜੀ ਮੈਨੂੰ, ਸਾਰੇ ਰਿਸ਼ਤੇਦਾਰ ਇੱਥੇ ਰਹਿੰਦੇ, ਪੰਜਾਬ 'ਚ ਹੀ ਆ ਜੀ। ਫਿਰ ਮੇਰੇ ਹਰਿਆਣੇ ਇੱਕ ਫਰੈਂਡ ਸੀ ਜੀ, ਮੈਂ ਇਸ ਕਰਕੇ ਉਹਨਾਂ ਦੇ ਨਾਲ ਰਲ ਕੇ ਆਪਣਾ ਰੂਮ ਲਿਆ ਸੀ ਜੀ। ਹਾਂਜੀ।
ਤੇ ਘਰਦਿਆਂ ਦਾ ਪਤਾ ਤਾਂ ਹੋਣਾ ਹੀ ਹੈ ਜਾਂ ਪੁਲਿਸ ਕੰਪਲੇਂਟ ਕੀਤੀ ਹੋਵੇ ਵੀ ਸਾਡੀ ਕੁੜੀ ਤਾਂ ਗਾਇਬ ਹੋ ਗਈ, ਇੰਨੇ ਸਾਲ ਹੋ ਗਏ ਲੱਭਦੀ ਨਹੀਂ ਪਈ ਹੈਗੀ।
ਘਰਦਿਆਂ ਨੇ ਬਹੁਤ ਜੀ, ਜੇ ਮੈਂ ਘਰਦਿਆਂ ਦੀ ਗੱਲ ਕਰਾਂ ਜੀ, ਘਰਦਿਆਂ ਨੇ ਮੈਨੂੰ ਸਮਝਾਉਣ ਲਈ ਨਾ ਪੁਲਿਸ ਵਾਲਿਆਂ ਕੋਲ ਛਿੱਤਰ ਤਿੱਕਰ ਪਵਾ ਦਿੱਤੇ ਸੀਗੇ ਵੀ ਚਲੋ ਸਾਡੀ ਕੁੜੀ ਥੋੜ੍ਹਾ ਜਿਹਾ ਡਰ ਮੰਨ ਲੂੰਗੀ। ਵੀ ਘਰਦਿਆਂ ਨੇ ਮੈਨੂੰ ਇੰਨਾ ਉਹ ਕੀਤਾ, ਪਰ ਮੈਂ ਨਹੀਂ ਮੰਨੀ। ਮੈਂ ਘਰਦਿਆਂ ਨੇ ਕਿਹਾ ਤੁਹਾਨੂੰ ਛੱਡ ਦੂੰ ਪਰ ਮੈਂ ਆਪਣਾ ਕੰਮ ਨਹੀਂ ਛੱਡਣਾ, ਮੈਨੂੰ ਕਰ ਲੈਣ ਦਿਓ ਇੱਕ ਵਾਰੀ, ਮੈਨੂੰ ਮੌਕਾ ਦਿਓ। ਘਰ ਦੇ ਬਹੁਤ ਟਾਈਮ ਇਹੀ ਸੋਚਦੇ ਰਹੇ ਨਹੀਂ ਕੁਛ ਹੋਣਾ ਇਹਦੇ ਕੋਲ, ਨਹੀਂ ਕੁਛ ਹੋਣਾ, ਪਰ ਅੱਜ ਮੈਂ ਦਿਖਾ ਦਿੱਤਾ ਕਰਕੇ ਵੀ ਮੈਂ ਕਰ ਲਿਆ।
ਤੇ ਜਦੋਂ ਪਹਿਲੀ ਵਾਰੀ ਜਦੋਂ ਮੰਨ ਲਓ ਤੁਸੀਂ ਮੰਨੇ ਆ ਤੁਹਾਡੇ ਘਰ ਦੇ ਗੱਲਬਾਤ ਕਰਨ ਨੂੰ, ਚਲੋ ਠੀਕ ਆ ਆਪਣਾ ਬਿਜ਼ਨਸ ਕਰੋ ਨਾ, ਤਿਆਰ ਕਰਕੇ ਦੇਖੋ, ਮਦਰ ਤੁਹਾਡੇ ਆਏ, ਉਹਨਾਂ ਨੇ ਕੰਮ ਵੀ ਦੇਖਿਆ, ਤਾਂ ਉਸ ਵੇਲੇ ਕੀ ਸਟੇਟ ਬਣੀ ਸੀ? ਇਮੋਸ਼ਨਲ ਸਟੇਟ ਬਣ ਜਾਂਦੀ ਆ ਵੀ ਮਾਂ ਸਾਡੇ ਸਾਹਮਣੇ ਆ ਤੇ ਮੈਂ ਅੱਜ ਕਾਬਿਲ ਵੀ ਹੋਈ ਆ ਤੇ ਪੈਸੇ ਵੀ ਕਮਾ ਰਹੀ ਆ ਤੇ ਮਾਂ ਮੇਰੇ ਕੋਲ ਅੱਜ ਵਾਪਸ ਆਈ ਹੈ।
ਦੇਖੋ ਜੀ, ਮੈਂ 18 ਨਵੰਬਰ 2013 'ਚ ਇੱਥੇ ਕੰਮ ਸਟਾਰਟ ਕੀਤਾ ਸੀ ਮੁੱਲਾਂਪੁਰ 'ਚੋਂ, ਤਾਂ ਮੈਂ ਆਪਣੇ ਘਰਦਿਆਂ ਨੂੰ 2 ਸਾਲ ਬਾਅਦ ਦੱਸਿਆ ਸੀਗਾ ਵੀ ਅਸੀਂ ਇੱਥੇ ਮਤਲਬ ਮੁੱਲਾਂਪੁਰ 'ਚ ਰਹਿ ਰਹੇ ਹਾਂ। ਤਾਂ ਫਿਰ ਮੇਰੇ ਮੰਮੀ ਮੇਰੇ ਕੋਲ ਆਏ ਜਦੋਂ, ਤਾਂ ਉਹਨਾਂ ਨੇ ਪਹਿਲਾਂ 2 ਮਹੀਨੇ ਮੇਰੇ ਕੋਲ ਰਹਿ ਕੇ ਦੇਖਿਆ। ਤੇ ਜਦੋਂ ਉਹਨਾਂ ਨੂੰ ਲੱਗਿਆ ਕਿ ਹਾਂ ਵੀ ਸੱਚੀ ਸੈੱਟ ਕਰ ਲਿਆ, ਫਿਰ ਮੈਨੂੰ ਖੁਸ਼ੀ ਹੋਈ ਕਿ ਮੈਂ ਆਪਣੇ ਪੇਰੈਂਟਸ ਨੂੰ ਇੰਨੇ ਸਾਲਾਂ ਬਾਅਦ ਮਿਲੀ ਸੀ। ਮੈਨੂੰ ਵੀ ਖੁਸ਼ੀ ਹੋਈ ਕਿ ਮੇਰੀ ਮੰਮੀ ਮੇਰੇ ਕੋਲ ਆ ਕੇ ਰਹਿ ਰਹੇ ਨੇ। ਤਾਂ ਫਿਰ ਮੈਂ ਮਤਲਬ ਉਹਨਾਂ ਨੇ ਮੇਰੇ ਕੋਲ 2 ਮਹੀਨੇ ਰਹਿ ਕੇ ਦੇਖਿਆ, ਜਦੋਂ ਦੇਖਿਆ ਕੰਮ ਸੈੱਟ ਆ, ਫਿਰ ਉਹ ਇੱਥੇ ਹੋਏ ਆਏ ਜੀ, ਮੇਰੇ ਕੋਲ ਆ ਕੇ ਰਹਿਣ ਲੱਗੇ।
ਤੁਹਾਡੇ ਮਦਰ ਵੀ ਇਸੇ ਬੈਕਗ੍ਰਾਉਂਡ ਤੋਂ ਸੀਗੇ ਵੀ ਇਹੀ ਵਰਕਿੰਗ ਦੇ ਵਿੱਚ?
ਹਾਂਜੀ, ਮੇਰੇ ਮੰਮੀ ਕੰਮ ਕਰਦੇ ਸੀ, ਮੈਨੂੰ ਤਾਂ ਹੀ ਇੰਟਰਸਟ ਸੀ। ਚਲੋ ਮੇਰਾ ਇੱਕ ਬ੍ਰਦਰ ਤੇ ਇੱਕ ਸਿਸਟਰ ਆ, ਉਹਨਾਂ ਨੂੰ ਇਸ ਚੀਜ਼ ਦੀ ਚਲੋ ਨਹੀਂ ਸੀਗਾ ਇਸ ਕੰਮ ਦਾ ਸ਼ੌਂਕ। ਹੁਣ ਕਿਸੇ ਨੂੰ ਹੁੰਦਾ, ਹੁਣ ਮੇਰੇ ਬ੍ਰਦਰ ਨੂੰ ਕੱਪੜੇ ਦਾ ਸੀ ਸ਼ੌਂਕ ਜੀ, ਮੇਰੀ ਸਿਸਟਰ ਨੇ ਮਤਲਬ ਉਹਨੂੰ ਪੜ੍ਹਨ 'ਚ ਸੀਗਾ ਜੀ, ਉਹ ਪੜ੍ਹਨ ਲਿਖਣ 'ਚ ਸੀਗੀ। ਹਰ ਇੱਕ ਨੂੰ ਆਪਣਾ ਆਪਣਾ ਸ਼ੌਂਕ ਹੁੰਦਾ ਜੀ। ਮੈਨੂੰ ਬਿਜ਼ਨਸ ਦਾ ਸੀਗਾ ਜੀ ਵੀ ਮੈਂ ਆਪਣਾ ਕੁਛ ਕਰਨਾ। ਤਾਂ ਮਤਲਬ ਮਦਰ ਮੇਰੇ ਕੰਮ ਕਰਦੇ ਸੀ ਜੀ, ਤਾਂ ਮੈਨੂੰ ਘਰੇ ਉਹ ਵੀ ਉਸ ਟਾਈਮ 'ਤੇ ਵੀ ਪੈਸੇ ਦਿੱਤੇ ਜਾਂਦੇ ਸੀ ਵੀ ਤੂੰ ਸਾਡੇ ਨਾਲ ਕੰਮ ਕਰਾ, ਅਸੀਂ ਤੈਨੂੰ ਇੰਨੇ ਪੈਸੇ ਦੇਵਾਂਗੇ। ਉਹੀ ਲਾਲਚ ਮੇਰਾ ਵੱਧਦਾ ਗਿਆ ਜੀ, ਤਾਂ ਮੈਨੂੰ ਉਹੀ ਲਾਲਚ ਅੱਗੋਂ ਬਿਜ਼ਨਸ ਵੱਲ ਲੈ ਗਿਆ ਜੀ।
ਬਿਜ਼ਨਸ ਵੱਲ ਲੈ ਗਏ ਉਹੀ ਚੀਜ਼। ਅੱਜ ਟਰਨਓਵਰ ਦੀ ਗੱਲ ਕਰਦੇ ਹਾਂ, ਚਲੋ ਆਪਾਂ ਟਰਨਓਵਰ ਉਸ ਤਰੀਕੇ ਨਾਲ ਨਹੀਂ ਆਪਾਂ ਪੇਸ਼ ਕਰ ਸਕਦੇ ਹੈਗੇ ਅੰਕੜੇ, ਪਰ ਲੱਗਦਾ ਕਿ ਜੇ ਕਿਤੇ ਬਾਈ ਚਾਂਸ ਸਰਕਾਰੀ ਨੌਕਰੀ ਲਈ ਹੁੰਦੀ ਜਾਂ ਫਿਰ ਕੋਈ ਹੋਰ ਨੌਕਰੀ ਹੁੰਦੀ ਤਾਂ ਜਿੰਨਾ ਟਰਨਓਵਰ ਹੁਣ ਹੋ ਰਿਹਾ ਵੀ ਇਸ ਤੋਂ ਵੱਧ ਕਮਾ ਸਕਦੇ ਸੀ?
ਦੇਖੋ ਜੀ, ਮੈਂ ਪੁਲਿਸ ਦੇ ਫਾਰਮ ਭਰੇ ਸੀਗੇ, ਮੈਂ ਟਰਾਈ ਵੀ ਕੀਤਾ ਸੀਗਾ, ਤਾਂ ਮੈਨੂੰ ਸਪੋਰਟ ਵੀ ਸੀ ਵੀ ਚੱਲ ਤੂੰ ਕਰ, ਪਰ ਮੈਨੂੰ ਲੱਗਦਾ ਮੈਨੂੰ ਕਈਆਂ ਨੇ ਕਿਹਾ ਵੀ ਤੂੰ ਕਰ ਲੈਣਾ। ਮੈਨੂੰ ਤਾਂ ਉੱਥੇ ਜਾ ਕੇ ਜਦੋਂ ਮੈਂ ਟੈਸਟ ਦਿੱਤਾ, ਮੈਨੂੰ ਉੱਥੇ ਵੀ ਸਗੋਂ ਮੈਂ ਰੇਸ 'ਚੋਂ ਰਹਿ ਗਈ, ਥੋੜ੍ਹਾ ਹੀ ਫਰਕ ਰਹਿ ਗਿਆ ਸੀਗਾ।
ਤਾਂ ਮੈਨੂੰ ਉੱਥੇ ਵੀ ਸਗੋਂ ਪੁਲਿਸ ਵਾਲਿਆਂ ਨੇ ਡਾਂਟਿਆ ਵੀ ਤੂੰ ਕਿਉਂ ਨਹੀਂ ਭੱਜੀ, ਤੂੰ ਕਰ ਸਕਦੀ, ਤੇਰੇ ਵਰਗੀਆਂ ਤਾਂ ਕੁੜੀਆਂ ਚਾਹੀਦੀਆਂ ਸੀਗੀਆਂ ਸਾਨੂੰ।
ਹੂੰ।
ਉਹਨਾਂ ਨੇ ਮੈਨੂੰ ਸਗੋਂ ਮਜ਼ਾਕ ਮਜ਼ਾਕ ਥੱਪੜ ਮਾਰਿਆ ਵੀ ਤੂੰ ਕਿਉਂ ਨਹੀਂ ਕਰਿਆ ਟੈਸਟ ਕਲੀਅਰ।
ਹੂੰ।
ਤਾਂ ਮੈਨੂੰ ਲੱਗਦਾ ਕਿ ਜੇ ਵਧੀਆ ਹੀ ਹੋਇਆ ਮੈਂ ਨਹੀਂ ਕੀਤਾ, ਕਿਉਂਕਿ ਮੈਨੂੰ ਲੱਗਦਾ ਉਸ ਟਾਈਮ ਤਾਂ ਮੈਨੂੰ 35-40 ਹਜ਼ਾਰ ਇੰਨੀ ਕੋਈ ਸ਼ਾਇਦ ਸੈਲਰੀ ਹੁੰਦੀ ਹੋਣੀ ਆ, ਤਾਂ ਮੈਂ ਤਾਂ ਉਸ ਤੋਂ ਉੱਤੇ ਕਮਾ ਲੈਂਦੀ ਹਾਂ।
ਹੂੰ।
ਮੈਨੂੰ ਲੱਗਦਾ ਮੈਂ ਜੋ ਕੀਤਾ ਵਧੀਆ ਕੀਤਾ। ਹੁਣ ਆਪਣੀ ਮਰਜ਼ੀ ਨਾਲ ਉੱਠੀਦਾ, ਆਪਣੀ ਮਰਜ਼ੀ ਨਾਲ ਕੰਮ ਕਰੀਦਾ, ਆਪਣੀ ਮਰਜ਼ੀ ਚੱਲਦੀ ਹੈ ਜੀ। ਹੁਣ ਉਦੋਂ ਨੌਕਰ ਬਣ ਕੇ ਰਹਿਣਾ ਸੀ, ਹੁਣ ਮਾਲਕ ਬਣੇ ਹੋਏ ਆ ਜੀ ਅਸੀਂ।
ਹੂੰ।
ਹਾਂਜੀ।
ਨਾਲ ਹੋਰ ਵੀ ਜਾਣੇ ਰੱਖੇ ਥੱਲੇ ਨੌਕਰੀ ਕਰਨ ਨੂੰ।
ਹਾਂਜੀ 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 ਹਾਂਜੀ।
ਅੱਛਾ, ਇਹ ਫਿਰ ਜਿੰਨਾ ਵੀ ਕੰਮਕਾਰ ਚੱਲਦਾ ਪਿਆ ਵਾ, ਇੱਕੋ ਹੀ ਘਰ ਦੇ ਵਿੱਚੋਂ ਚਲਾਉਂਦੇ ਪਏ ਹੋ ਤੁਸੀਂ ਕਿ ਹੋਰ ਵੀ ਨਾਲ ਐਡ ਔਨ ਕੀਤੀਆਂ ਪਲੇਸਿਸ ਜਿੱਥੋਂ ਸ਼ੁਰੂਆਤ ਕੀਤੀ ਬਾਅਦ ਵਿੱਚ?
ਨਹੀਂ, ਮਤਲਬ ਹੁਣ ਮੇਰੇ ਕੋਲ ਜੀ ਦੇਖੋ ਜੀ, ਪਹਿਲਾਂ ਤਾਂ ਮੈਂ ਸਟਾਰਟ ਕੀਤਾ ਸੀ, ਮੇਰੇ ਕੋਲ ਇੱਕ ਰੂਮ ਸੀਗਾ।
ਹੂੰ।
ਹੁਣ ਮੇਰੇ ਤਿੰਨ ਚਾਰ ਜਗ੍ਹਾ ਰੈਂਟ 'ਤੇ ਲਿੱਤੀਆਂ ਹੋਈਆਂ ਜੀ। ਪਹਿਲਾਂ ਮਤਲਬ ਦੇਖੋ ਜੀ, ਅਸੀਂ ਇੱਕ ਹੀ ਰੂਮ 'ਚ ਉੱਥੇ ਹੀ ਰਹਿਣਾ, ਉੱਥੇ ਹੀ ਮਤਲਬ ਸੌਣਾ, ਮੈਂ ਉੱਥੇ ਹੀ ਕੰਮ ਕਰਨਾ, ਸਾਰਾ ਕੁਛ ਇੱਕ ਰੂਮ 'ਚ ਹੀ ਸੀਗਾ, ਸਾਰਾ ਕੁਛ ਉੱਥੇ ਹੀ ਮੈਂ ਮਾਲ ਰੱਖਣਾ।
ਹੂੰ।
ਹੁਣ ਮੈਨੂੰ ਤਿੰਨ ਤਿੰਨ ਮਕਾਨ ਲੈ ਕੇ ਉਹ ਵੀ ਜਗ੍ਹਾ ਥੋੜ੍ਹੀ ਪਈ ਹੋਈ ਆ ਕਿ ਮੈਨੂੰ ਸੀਜ਼ਨ ਆ ਜਾਂਦਾ ਜਦੋਂ ਰੱਖੜੀ ਦੀਵਾਲੀ, ਜਗ੍ਹਾ ਹੀ ਨਹੀਂ ਲੱਭਦੀ ਜੀ ਕਿੱਥੇ ਮਾਲ ਸਟੋਕ ਕਰਨਾ, ਫਿਰ ਹੋਰ ਰੈਂਟ 'ਤੇ ਲੈਣੀ ਪੈਂਦੀ ਹੈ ਜੀ।
ਅੱਛਾ, ਇਹ ਜਿਹੜਾ ਔਨ ਸੀਜ਼ਨ ਤਾਂ ਚਲੋ ਤੁਹਾਡਾ ਸਾਰਾ ਕੰਮ ਚੱਲੀ ਜਾਂਦਾ ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਜਿਹੜੇ ਆਰਡਰਸ ਆ ਜਾਂਦੇ ਨੇ, ਸਭ ਤੋਂ ਜ਼ਿਆਦਾ ਕਦੋਂ ਆਉਂਦੇ ਨੇ ਆਰਡਰ?
ਰੱਖੜੀ ਦੀਵਾਲੀ 'ਤੇ ਜੀ।
ਰੱਖੜੀ ਦੀਵਾਲੀ ਦੇ ਉੱਤੇ।
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਆਫ ਸੀਜ਼ਨ ਹੁੰਦਾ, ਫਿਰ ਉਸ ਤੋਂ ਬਾਅਦ ਕੀ ਚੱਲਦਾ ਫਿਰ?
ਫਿਰ ਅਸੀਂ ਸਟੋਕ ਕਰਕੇ ਰੱਖਦੇ ਸੀ, ਸਾਨੂੰ ਪਤਾ ਸੀ ਦੀਵਾਲੀ 'ਤੇ ਸਭ ਦਾ ਆਰਡਰ ਪੂਰਾ ਨਹੀਂ ਕਰ ਸਕਦੇ। ਵੈਸੇ ਤਾਂ 365 ਦਿਨ ਹੀ ਕੰਮ ਚੱਲਦਾ ਜੀ, ਬਟ ਮਾਰਚ, ਅਪ੍ਰੈਲ, ਮਈ, ਜੂਨ 4 ਮਹੀਨੇ ਥੋੜ੍ਹਾ ਜਿਹਾ ਕੰਮ ਥੋੜ੍ਹਾ ਜਿਹਾ ਥੱਲੇ ਹੁੰਦਾ। ਉਸ ਟਾਈਮ ਤਾਂ ਅਸੀਂ ਸਟੋਕ ਕਰ ਲੈਂਦੇ, ਸਾਨੂੰ ਪਤਾ ਸੀ ਰੱਖੜੀ ਦੀਵਾਲੀ 'ਤੇ ਆਰਡਰ ਪੂਰੇ ਨਹੀਂ ਕਰ ਪਾਵਾਂਗੇ ਜੀ, ਫਿਰ ਉਸ ਟਾਈਮ ਅਸੀਂ ਸਟੋਕ ਕਰਦੇ ਹਾਂ ਜੀ।
ਹੂੰ।
ਹਾਂਜੀ।
ਅੱਛਾ, ਕੋਈ ਵੱਡੇ ਬ੍ਰਾਂਡਸ ਜੁੜੇ ਨਾਲ, ਕੋਈ ਨਾਮ ਜਿਹੜੇ ਚੱਲਦੇ ਹੋਣ ਇਸ ਵੇਲੇ, ਜਿਨ੍ਹਾਂ ਨੇ ਕਿਹਾ ਹੋਵੇ ਵੀ ਮਨੀ ਸੋਹਜੀ ਵੀ ਸਾਡੇ ਨਾਲ ਇੱਕ ਵਾਰੀ ਕੋਲੈਬ ਕਰਕੇ ਦੇਖੋ ਵੀ ਅਸੀਂ ਤੁਹਾਡਾ ਜਿਹੜਾ ਪ੍ਰੋਡਕਸ਼ਨ ਕਰਦੇ ਪਏ, ਅਸੀਂ ਦੇ ਲੈਣੀ ਇਹ ਪ੍ਰੋਡਕਸ਼ਨ?
ਦੇਖੋ ਜੀ, ਉਦੋਂ ਨਾ ਫੋਨ ਤਾਂ ਆਉਂਦੇ ਆ ਜੀ, ਪਰ ਉਹਨਾਂ ਕੁਛ ਉਹ ਚੀਜ਼ਾਂ ਹੋਰ ਅਲੱਗ ਹੋ ਜਾਂਦੀਆਂ ਜੀ, ਫਿਰ ਉਹਨਾਂ ਲਈ ਆਪਾਂ ਨੂੰ ਮਸ਼ੀਨਾਂ ਦੀ ਲੋੜ ਪਵੇਗੀ, ਕਿਉਂਕਿ ਅਸੀਂ ਜੋ ਸਭ ਕੁਛ ਕਰ ਰਹੇ ਹਾਂ ਜੀ, ਅਸੀਂ ਆਪਣਾ ਹੱਥ ਨਾਲ ਕਰ ਰਹੇ ਹਾਂ।
ਹੂੰ।
ਕਿਉਂਕਿ ਜਿਹੜਾ ਉਹਨਾਂ ਨੇ ਜਿਵੇਂ ਲਵਲੀ ਵਾਲੇ ਹੋ ਗਏ ਜਾਂ ਕੋਈ ਹੋਰ ਹੋ ਗਏ ਆ ਵੱਡੇ ਹੈ ਨਾ ਜੀ, ਗੋਪਾਲ ਵਾਲੇ ਹੋ ਗਏ, ਇਹਨਾਂ ਦਾ ਡੱਬਾ ਹੋਰ ਹੁੰਦਾ ਜੀ, ਕਿਉਂਕਿ ਉਹਦੇ ਲਈ ਕਾਪਾ ਬੋਰਡ ਫਿਰ ਮਸ਼ੀਨ ਲੱਗਦੀਆਂ ਜੀ, ਫਿਰ ਉਹ ਚੀਜ਼ ਹੋਰ ਹੋ ਜਾਂਦੀ ਹੈ ਵੀ ਆਪਾਂ ਹਾਲੇ ਮਸ਼ੀਨਾਂ ਨਹੀਂ ਲਗਾਈਆਂ ਜੀ ਉਸ ਕੰਮ ਦੇ ਲਈ।
ਹੂੰ।
ਹਾਂਜੀ।
ਅੱਛਾ, ਇੱਕ ਸਵਾਲ ਹੈ, ਲੱਗਦਾ ਨਹੀਂ ਹੈਗਾ ਕੋਈ ਜੇ ਬਾਈ ਚਾਂਸ ਜਿਵੇਂ ਤੁਸੀਂ ਲੁੱਕ ਮੁੰਡਿਆਂ ਵਾਲੀ ਲੁੱਕ ਰੱਖੀ ਹੈ, ਹੈ ਨਾ, ਉਸ ਵੇਲੇ ਘਰ ਛੱਡਣ ਤੋਂ ਬਾਅਦ ਤੁਸੀਂ ਲੁੱਕ ਰੱਖੀ ਸੀਗੀ, ਜੇ ਬਾਈ ਚਾਂਸ ਤੁਸੀਂ ਉਹ ਕੁੜੀਆਂ ਵਾਲੀ ਲੁੱਕ ਰੱਖਦੇ ਹੁਣ ਇਸ ਵੇਲੇ ਤਾਂ ਸ਼ਾਇਦ ਉਹ ਵੱਧ ਔਡਰ ਮਿਲਦੇ, ਕਿਉਂਕਿ ਕੁੜੀਆਂ ਕਈ ਐਂ ਕਰਦੀਆਂ ਹੁੰਦੀਆਂ ਨੇ ਵੀ ਬਿਜ਼ਨਸ ਸ਼ੁਰੂ ਕਰਦੀਆਂ ਨੇ, ਉਹਨਾਂ ਨੂੰ ਜਿਵੇਂ ਸੁਣਨ 'ਚ ਆਉਂਦਾ ਆ ਵੀ ਅਗਰ ਤੁਸੀਂ ਕੁੜੀ ਹੋ ਤਾਂ ਤੁਹਾਨੂੰ ਲੋਕ ਆ ਜਿਹੜੇ ਵਧੀਆ ਤਰੀਕੇ ਨਾਲ ਟਰੀਟ ਕਰਨਗੇ, ਔਡਰਸ ਸ਼ਾਇਦ ਜ਼ਿਆਦਾ ਆ ਜਾਣਗੇ।
ਪਤਾ ਦੇਖੋ ਜੀ, ਮੈਨੂੰ ਘਰਦਿਆਂ ਨੇ ਸ਼ੁਰੂ ਤੋਂ ਵੈਸੇ ਮੁੰਡਿਆਂ ਵਾਂਗੂ ਰੱਖਿਆ ਸੀਗਾ।
ਹੂੰ।
ਮੈਂ ਬਸ 6 ਕੁ ਮਹੀਨੇ ਸੂਟ ਪਾਏ ਆ 10th class 'ਚ ਬਸ, ਮੈਂ ਜ਼ਿਆਦਾ ਵੈਸੇ ਪਾਏ ਵੀ ਨਹੀਂ ਗੇ, ਥੋੜ੍ਹਾ ਟਾਈਮ ਹੀ ਪਾਏ ਹੋਣਗੇ।
ਹੂੰ।
ਬਾਕੀ ਅੱਜ ਕੱਲ੍ਹ ਕੁੜੀਆਂ ਆਪਣੇ ਚਲੋ ਲੈ ਤਾਂ ਲੈਂਦੇ, ਤੁਸੀਂ ਗੱਲ ਤਾਂ ਸਹੀ ਕਹੀ ਆ ਵੀ ਕੁੜੀਆਂ ਆਪਣੇ ਚੱਕਰ 'ਚ ਹੁਣ ਮੈਨੂੰ ਵੀ ਕਹਿ ਦਿੰਦੇ ਆ ਵੀ ਤੂੰ ਗੱਡੀ ਜੇ ਚਲਾਉਂਦੀ ਆ, ਵੀ ਅਸੀਂ ਮੈਂ ਖੁਦ ਡਿਲੀਵਰ ਕਰਦੀ ਆ ਨਾ, ਤਾਂ ਮੈਨੂੰ ਕਹਿ ਦਿੰਦੇ ਵੀ ਤੂੰ ਕੁੜੀ ਦੇ ਲੁੱਕ 'ਚ ਆ ਕੇ ਜੇ ਗੱਡੀ ਚਲਾਵੇਂ ਨਾ ਤੈਨੂੰ ਜ਼ਿਆਦਾ ਫੇਮ ਮਿਲੇ।
ਹੂੰ। ਹੂੰ।
ਮੈਂ ਫੇਮ ਲੈਣ ਦੇ ਚੱਕਰ 'ਚ ਥੋੜ੍ਹਾ ਨਾ ਸਾਰਾ ਕੁਛ ਕੀਤਾ ਜੀ, ਮੈਨੂੰ ਆਪਣਾ ਬਿਜ਼ਨਸ ਚਾਹੀਦਾ, ਮੈਂ ਬਿਜ਼ਨਸ ਦੇਖਣਾ, ਮੈਨੂੰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ।
ਹੂੰ।
ਹਾਂਜੀ।
ਕਦੇ ਧਿਆਨ ਨਹੀਂ ਮਾਰਿਆ ਕਦੇ ਇਸ ਚੀਜ਼ ਦੇ ਉੱਤੇ?
ਨਹੀਂ ਜੀ, ਮੈਂ ਨਹੀਂ ਮਾਰਿਆ। ਮੈਨੂੰ ਤਾਂ ਇਹ ਆ ਕਿ ਮੈਂ ਆਪਣੇ ਮਾਪਿਆਂ ਲਈ ਬਸ ਮੁੰਡਾ ਹੀ ਆ ਤੇ ਮੈਂ ਮੁੰਡਾ ਹੀ ਬਸ ਸਾਬਿਤ ਕੀਤਾ ਉਹਨਾਂ ਨੂੰ, ਮੈਨੂੰ ਹੋਰ ਕੁਛ ਨਹੀਂ ਹੈ ਜੀ।
ਤੇ ਫੋਰਨ ਕਿਤੇ ਕੋਈ ਸੋਚਿਆ ਵੀ ਇਸ ਪ੍ਰੋਡਕਸ਼ਨ ਨੂੰ ਸ਼ੁਰੂਆਤ ਕੀਤੀ ਹੈ, ਫੋਰਨ ਕੰਟਰੀਜ਼ ਦੇ ਵਿੱਚ ਵੀ ਤੁਹਾਡੇ ਆਰਡਰਸ ਜਾਣ ਪ੍ਰੋਡਕਸ਼ਨ ਦੇ ਲਈ, ਜਿਹੜੀਆਂ ਚੀਜ਼ਾਂ ਬਣਾ ਰਹੇ ਹੋ?
ਉਹ ਤਾਂ ਦੇਖੋ ਜੀ ਹਰ ਕਿਸੇ ਨੂੰ ਹੁੰਦਾ ਹੀ ਆ ਜੀ ਸਾਡਾ ਮਾਲ ਜਾਵੇ ਗਾਂਹ ਤੋਂ ਗਾਂਹ, ਵੱਧ ਤੋਂ ਵੱਧ ਸਪਲਾਈ ਹੋਵੇ, ਬਟ ਹੁਣ ਤੁਹਾਨੂੰ ਦੱਸਿਆ ਜੀ ਉਹਨਾਂ ਚੀਜ਼ਾਂ ਲਈ ਮਸ਼ੀਨਾਂ ਦੀ ਲੋੜ ਪੈਂਦੀ ਹੈ ਜੀ। ਹੁਣ ਉਹ ਅੱਗੋਂ ਦੀ ਅੱਗੋਂ ਹੁਣ ਆਪਾਂ ਗਾਂਹ ਦੀ ਗਾਂਹ ਸੋਚਾਂਗੇ ਜੀ ਉਸ ਚੀਜ਼ ਬਾਰੇ।
ਹੂੰ ਹੂੰ
ਹਾਂਜੀ।
ਅੱਛਾ, ਡੇਲੀ ਦੇ ਤੁਹਾਨੂੰ ਗੱਲ ਕਰੀਏ, ਕਿੰਨੀ ਕੁ ਪ੍ਰੋਡਕਸ਼ਨ ਕਰਦੇ ਤੁਸੀਂ ਇਹਦੀ ਜਿਹੜੇ ਪੈਕੇਜਿੰਗ ਦੀ ਹੈ?
ਦੇਖੋ ਜੀ, ਆਊਟ ਆਫ ਸੀਜ਼ਨ ਸਾਡਾ 4-5 ਹਜ਼ਾਰ ਡੇਲੀ ਬਣਦਾ ਡੱਬਾ ਜੀ, ਬੋਕਸ।
ਹੂੰ।
ਜਦੋਂ ਸੀਜ਼ਨ ਆ ਜਾਂਦਾ 10-10 ਹਜ਼ਾਰ ਰੁਪਏ ਬਣਦਾ ਜੀ ਉਦੋਂ ਫਿਰ ਡੇਲੀ। ਹਾਂਜੀ।
ਡੇਲੀ ਦਾ 4000 ਆਫ ਸੀਜ਼ਨ ਦੇ ਵਿੱਚ ਤੁਸੀਂ?
ਫਿਰ ਅਸੀਂ ਸਟੋਕ ਕਰਦੇ ਨਾ, ਜੇ ਆਰਡਰ ਵੀ ਨਹੀਂ ਹੁੰਦਾ ਫਿਰ ਅਸੀਂ ਸਟੋਕ ਕਰਕੇ ਰੱਖਦੇ ਹਾਂ ਜੀ।
ਅੱਛਾ, ਇਹ ਫਿਰ ਮੈਂ ਜਦੋਂ ਆਇਆ ਮੈਂ ਦੇਖਿਆ ਵੀ ਸ਼ਾਇਦ ਮੈਂ 4-5 ਜਣੇ ਫਿਲਹਾਲ ਕੰਮ ਕਰ ਰਹੇ ਸੀ ਇੱਕ ਜਗ੍ਹਾ ਦੇ ਉੱਤੇ ਬੈਠ ਕੇ, ਹੈ ਨਾ?
ਹਾਂਜੀ।
ਤਾਂ ਫਿਰ ਉਹ 4000 ਪੂਰੇ ਕਿਵੇਂ ਕੀਤੇ ਜਾਂਦੇ ਆ? ਜੇ ਇੱਕ ਜਣਾ ਵੀ ਬਣਾਉਣ ਲੱਗਦਾ, ਟਾਈਮ ਤਾਂ ਲੱਗਦਾ ਹੋਊਗਾ ਬਣਾਉਣ ਨੂੰ।
ਕਿਉਂਕਿ ਇੱਕ ਬੰਦਾ ਜੀ 1000 1500 ਡੱਬਾ ਬਣਾ ਲੈਂਦਾ ਜੀ ਡੇਲੀ।
ਡੇਲੀ ਦਾ?
ਹਾਂਜੀ।
ਤੇ ਫਿਰ ਉਹੋ ਜਿਹੀ ਫਿਰ ਉਹ ਮਿਹਨਤ ਵੀ ਭਾਲਦੇ ਹੋਣਗੇ।
ਅਸੀਂ ਕਮਿਸ਼ਨ ਦਿੰਦੇ ਹਾਂ ਜੀ, ਜਿੰਨਾ ਉਹ ਭਲਾਂ ਦੀ 1000 ਕਰੇ, ਭਲਾਂ ਦੀ 500 ਕਰੇ, ਭਲਾਂ ਦੀ 1500 ਕਰੇ। ਸਾਡੇ ਕੋਲ ਕਈ ਮੁੰਡੇ ਇਹੋ ਜਿਹੇ ਵੀ ਆਉਂਦੇ ਜਿਹੜਾ ਮਤਲਬ ਜਿਹੜੇ ਵੱਡੇ ਕਾਰੀਗਰਾਂ ਨੇ, ਮੋਗੇ ਜਾਂ ਲੁਧਿਆਣੇ ਤੋਂ ਆਉਂਦੇ ਆ, ਉਹ 3-3 ਹਜ਼ਾਰ ਵੀ ਬਣਾ ਲੈਂਦੇ ਇੱਕ ਦਿਨ 'ਚ ਇਕੱਲੇ ਹੀ, ਰਾਤ ਦਿਨ ਰਾਤ ਜਾਗ ਕੇ।
ਹੂੰ ਹੂੰ
ਪਰ ਅਸੀਂ ਨਹੀਂ ਰੱਖਦੇ ਜੀ, ਕਿਉਂਕਿ ਵੱਡੇ ਮੁੰਡੇ ਇਹ ਹੁੰਦੇ ਆ ਜੀ, ਅਸੀਂ ਤਾਂ ਨਹੀਂ ਰੱਖਦੇ ਕਿਉਂਕਿ ਪਹਿਲਾਂ ਚਲੋ ਮੈਂ ਰੱਖੇ ਆ 8-9 ਸਾਲ ਮੈਂ ਉਹਨਾਂ ਨਾਲ ਹੀ ਕੰਮ ਕੀਤਾ। ਫਿਰ ਉਹ ਡਰਿੰਕ ਵਗੈਰਾ ਕਰਦੇ ਜੀ, ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਉਹਨਾਂ ਨੂੰ ਸਮਝਾਈਦਾ, ਪਰ ਜੇ ਉਹਨਾਂ ਨੂੰ ਸਮਝਾਈਦਾ ਜੀ ਫਿਰ ਉਹ ਚਲੇ ਜਾਂਦੇ ਆ ਜੀ ਵੀ ਸਾਨੂੰ ਰੋਕਦੇ ਆ, ਕਰਦੇ ਆ। ਹੁਣ ਬੱਚੇ ਰੱਖੇ ਆ, ਨਾਲੇ ਆਪਣਾ ਕੰਮ ਵੀ ਸਿੱਖ ਰਹੇ ਨੇ।
ਹੂੰ
ਇਹਨਾਂ ਨੂੰ ਮੈਂ ਵੀ ਕਿਹਾ ਵੀ ਤੁਸੀਂ ਆਪਣਾ ਵੀ ਬਿਜ਼ਨਸ ਸਟਾਰਟ ਕਰ ਸਕਦੇ ਹੋ। ਨਾਲੇ ਹੁਣ ਉਹ ਡਰਿੰਕ ਡਰੁੰਕ ਵਾਲੀ ਚੀਜ਼ਾਂ ਜਿਹੜੀਆਂ, ਉਹ ਚੀਜ਼ਾਂ ਤੋਂ ਮੈਨੂੰ ਥੋੜ੍ਹਾ ਜਿਹਾ ਉਹ ਹੋ ਗਿਆ ਹੋਇਆ ਵੀ ਛੁਟਕਾਰਾ, ਵੀ ਚਲੋ ਉਹ ਚੀਜ਼ਾਂ ਨਹੀਂ ਚੱਲਦੀਆਂ।
ਹੂੰ। ਅੱਛਾ, ਤੁਸੀਂ ਕਿਹਾ ਵੀ ਕਮਿਸ਼ਨ ਦੇ ਉੱਤੇ ਬੱਚੇ ਰੱਖਿਆ ਉਹਨੇ, ਮਦਰ ਫਾਦਰ ਆਪ ਕਹਿੰਦੇ ਨੇ ਵੀ ਹਾਂ ਸਾਡੇ ਬੱਚੇ ਨੂੰ ਸਿਖਾਓ ਇਸ ਚੀਜ਼ ਦੇ ਬਾਰੇ, ਹੈ ਨਾ?
ਹੁਣ ਦੇਖੋ ਜੀ, ਉਹ ਤਾਂ ਜੇ ਕਿਸੇ ਦੀ ਇੱਛਾ ਤਾਂ ਭੇਜ ਦੇਣਗੇ, ਜੇ ਕਿਸੇ ਦੀ ਨਹੀਂ ਇੱਛਾ ਤਾਂ ਉਹ ਨਾ ਭੇਜਣ। ਆਪਾਂ ਨੂੰ ਆਪਾਂ ਕਿਹੜਾ ਕਿਸੇ ਨੂੰ ਕਰਨਾ, ਜੇ ਨਹੀਂ ਆਉਣਗੇ ਆਪਾਂ ਵੱਡੇ ਮੁੰਡੇ ਰੱਖ ਲਾਂਗੇ ਜੀ। ਆਪਾਂ ਨੂੰ ਤਾਂ ਕੋਈ ਉਹ ਨਹੀਂ ਹੈਗਾ ਇਸ ਚੀਜ਼ ਦੇ ਲਈ, ਆਪਾਂ ਤਾਂ ਜੋ ਉਹਨਾਂ ਨੂੰ ਪੈਸੇ ਦੇਣੇ ਉਹ ਇਹਨਾਂ ਨੂੰ ਦੇਣੇ ਆ ਜੀ।
ਹੂੰ। ਕਈ ਜਣੇ ਉਹ ਨੈਗੇਟਿਵ ਲੈ ਜਾਂਦੇ ਨਾ, ਕਿਤੇ ਬਾਲ ਮਜ਼ਦੂਰੀ ਨਾ ਕਰਾਉਂਦੇ ਹੋਣ ਕਿਤੇ।
ਹਾਂਜੀ। ਹਾਂਜੀ, ਉਹ ਤਾਂ ਤਾਂ ਹੀ ਕਹਿਣਾ ਜੇ ਹੁਣ ਇਹਨਾਂ ਦਾ ਨਹੀਂ ਮਨ ਕਰਦਾ ਇਹ ਨਾ ਕੰਮ ਕਰਨ। ਹੁਣ ਮੈਨੂੰ ਕਈ ਲੋਕ ਕਹਿੰਦੇ ਵੀ ਬੱਚੇ ਰੱਖੇ ਆ, ਅਸੀਂ ਹਟਾ ਦਿੰਦੇ ਹਾਂ ਜੇ ਕਿਸੇ ਨੂੰ ਕੋਈ ਜ਼ਿਆਦਾ ਉਹ ਇਤਰਾਜ਼ ਆ ਜੀ, ਅਸੀਂ ਹਟਾ ਦਿੰਦੇ ਹਾਂ। ਪਰ ਲੋਕਾਂ ਨੇ ਕਹਿਣਾ, ਜਦੋਂ ਮੈਂ ਇਹ ਵੀਡੀਓ ਵੱਡਿਆਂ ਦੀ ਪਾਉਣੀ ਸ਼ੁਰੂ ਕੀਤੀ, ਉਦੋਂ ਲੋਕੀ ਕਹਿੰਦੇ ਬੱਚਿਆਂ ਨੂੰ ਹਟਾ ਤਾ, ਹੁਣ ਵੱਡੇ ਰੱਖ ਲਏ। ਲੋਕੀ ਤਾਂ ਜੀਣ ਨਹੀਂ ਦਿੰਦੇ, ਮੈਨੂੰ ਲੱਗਦਾ ਲੋਕਾਂ ਦਾ ਕੰਮ ਹੀ ਇਹ ਆ ਬੋਲਣਾ, ਲੋਕੀ ਨਹੀਂ ਜੀਣ ਦੇਣਗੇ ਕਿਸੇ ਨੂੰ।
ਹੂੰ ਹੂੰ
ਹਾਂਜੀ, ਜਿਨ੍ਹਾਂ ਨੇ ਕੁਛ ਨਹੀਂ ਕਰਨਾ ਉਹ ਚੀਜ਼ਾਂ ਉਹੀ ਬੋਲਦੇ ਨੇ।
ਹੂੰ।
ਹਾਂਜੀ।
ਅੱਛਾ, ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਕਹਿ ਦੋ ਕਿੱਥੋਂ ਮਿਲਿਆ ਵਾ, ਕਿਹੜੀ ਸਿਟੀ ਤੋਂ ਮਿਲਿਆ ਵਾ?
ਦੇਖੋ ਜੀ, ਪੰਜਾਬ ਦੇ ਮੈਨੂੰ ਤਾਂ
ਕਿ ਪੂਰੇ ਪੰਜਾਬ ਨੇ ਹੀ ਪਿਆਰ ਕੀ ਦਿੱਤਾ ਵਾ?
ਦੇਖੋ ਜੀ, ਜਿੱਥੇ ਆਪਾਂ ਬੁੱਕ ਸਪਲਾਈ ਕਰਦੇ, ਆਪਾਂ ਤੋਂ ਸਾਰੇ ਹਿੰਮਤ ਹੌਸਲਾ ਸਾਰੇ ਹੀ ਦਿੰਦੇ ਆ ਵੀ ਹਾਂ ਵੀ ਭਾਈ ਕੁੜੀ ਹੋ ਕੇ, ਮੈਨੂੰ ਕਈ ਲੋਕ ਕਹਿੰਦੇ ਤੇਰੇ ਪਿੱਛੇ ਕੋਈ ਹੋਰ ਹੋਊਗਾ ਵੀ ਇੰਨਾ ਕੰਮ ਤਾਂ ਤੂੰ ਕੁੜੀ ਇਕੱਲੀ ਹੋ ਕੇ ਸਾਂਭ ਨਹੀਂ ਸਕਦੀ।
ਹੂੰ
ਪਰ ਉਹਨਾਂ ਨੂੰ ਦੱਸੀਦਾ ਵੀ ਹਾਂਜੀ ਵੀ ਕੋਈ ਨਹੀਂ ਹੈਗਾ ਪਿੱਛੇ ਵੀ, ਮਤਲਬ ਆਪਾਂ ਖੁਦ ਹੀ ਇਕੱਲਾ ਸਾਰਿਆਂ ਨਾਲ ਕੁਛ ਸਾਰਾ ਕੁਛ ਖੁਦ ਹੀ ਹੈਂਡਲ ਕਰੀਦਾ।
ਹੂੰ
ਲੋਕ ਕਹਿੰਦੇ ਡਰਾਈਵਰ ਰੱਖ ਲਓ। ਡਰਾਈਵਰ ਰੱਖਣ ਦੀ ਵਜ੍ਹਾ ਪਤਾ ਕੀ ਹੈ ਜੀ? ਦੇਖੋ, ਮੈਂ ਰੱਖਣ ਨੂੰ ਕੀ ਮੈਨੂੰ 8-10 ਹਜ਼ਾਰ 15,000 ਸੈਲਰੀ ਦੇਣੀ ਕੋਈ ਵੱਡੀ ਗੱਲ ਨਹੀਂ।
ਹੂੰ।
ਮੈਂ ਕਸਟਮਰ ਕੋਲ ਜਾ ਕੇ ਦੋ ਚੀਜ਼ਾਂ ਹੋਰ ਵੀ ਐਡ ਕਰ ਲੈਣੀਆਂ ਨਾਲ।